ਜਾ ਕੈ ਦਰਸ਼ ਪਾਪ ਕੋਟ ਉਤਾਰੇ, ਭੇਟਤ ਸੰਗ ਇਉ ਭਉਜਲ ਤਾਰੇ। ਜਾ ਕੈ ਦਰਸ਼ ਪਾਪ ਕੋਟ ਉਤਾਰੇ, ਭੇਟਤ ਸੰਗ ਇਉ ਭਉਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮ ਕੋ ਹਰ ਨਾਮ ਚਿਤਾਰੇ। ਰਹਾਉ। ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾ ਕੀ ਟਹਿਲ ਜਮਦੂਤ ਬਿਦਾਰੇ। ਜਾ ਕੀ ਧੀਰਕ ਇਸ ਮਨੈ ਸੁਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਪਾਰ ਕਿਰਪਾ ਕੀਤੀ ਹੈ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ, ਜੋ ਸਾਨੂੰ ਅੰਮ੍ਰਿਤ ਵੇਲੇ ਦਾ ਸਮਾਂ ਆਪਣੀ ਗੋਦ ਵਿੱਚ ਉਠਾ ਕੇ ਗੁਰਬਾਣੀ ਪੜ੍ਹਨ ਸੁਣਨ ਦਾ ਬਖਸ਼ਿਸ਼ ਕੀਤਾ ਹੈ। ਚੌਰ ਤਖਤ ਛਤਰ ਦੀ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਕੇ ਨਾ ਹਰ ਰੋਜ਼ ਸਾਨੂੰ ਹੁਕਮ ਬਖਸ਼ਿਸ਼ ਕਰਦੇ, ਸਾਡੇ ਤੇ ਬਹੁਤ ਤਰਸ ਕਰਦੇ ਨੇ। ਗੁਰਸਿੱਖਾ, ਅੱਜ ਦਾ ਦਿਨ ਜਿਹੜਾ ਤੇਰਾ ਨਾ ਇਸ ਤਰ੍ਹਾਂ ਦਾ ਬਤੀਤ ਹੋਵੇ। ਸਤਿਗੁਰੂ ਜੀ ਨੇ ਆਸਾ ਜੀ ਦੀ ਵਾਰ ਵਿੱਚ ਵੀ ਕਿਹਾ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਮਾਲਕ ਦੇ ਘਰ ਵਿੱਚ ਖੁਸ਼ੀਆਂ ਲੈਣ ਦੇ ਉਹ ਯੋਗ ਹੋ ਜਾਂਦਾ ਹੈ ਜਿਹੜਾ ਮਾਲਕ ਦਾ ਹੁਕਮ ਮੰਨਦਾ ਹੈ। ਤੇ ਅੱਜ ਸਤਿਗੁਰੂ ਜੀ ਕਿਰਪਾ ਕਰਕੇ ਕਹਿੰਦੇ ਵੀ ਜਿਹਦੇ ਦਰਸ਼ਨ ਕੀਤਿਆਂ ਨਾਲ ਕਰੋੜਾਂ ਪਾਪ ਦੁੱਖ ਕਲੇਸ਼ ਪਿੱਛਾ ਛੱਡ ਜਾਣ, ਜਿਹਦੀ ਸੰਗਤ ਕੀਤਿਆਂ ਜਿਹਦੇ ਮਿਲਦੇ ਆ ਸੰਸਾਰ ਸਮੁੰਦਰ ਤੋਂ ਤਰਨ ਦਾ ਉਪਾਅ ਮਿਲ ਜਾਵੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਉਹੀ ਸਾਡਾ ਸੱਜਣ ਹੈ, ਉਹੀ ਸਾਡਾ ਮਿੱਤਰ ਹੈ, ਜਿਹੜਾ ਸਾਨੂੰ ਪਰਮੇਸ਼ਰ ਦੀ ਬੰਦਗੀ ਨਾਲ ਜੋੜੇ।
ਬ੍ਰਹਮ ਗਿਆਨ ਦੀ ਅਵਸਥਾ ਜਿਹੜੀ ਪ੍ਰਾਪਤ ਕਰਨ ਵਾਸਤੇ ਨਾ, ਹੁਣੇ ਭਾਈ ਸਾਹਿਬ ਜੀ ਬ੍ਰਹਮ ਗਿਆਨ ਦੀ ਗੱਲ ਕਰ ਰਹੇ ਸਨ। ਮਹਾਂਪੁਰਸ਼ਾਂ ਨੂੰ ਪੁੱਛਿਆ ਕਿਸੇ ਨੇ, ਕਹਿਣ ਲੱਗੇ ਜੀ ਬ੍ਰਹਮ ਗਿਆਨ ਦੀ ਅਵਸਥਾ ਦੇ ਜਿਹੜੇ ਗੁਣ ਹੈ, ਉਹ ਕਹਿੰਦੇ ਚਾਰ ਗੁਣ ਜਿਹੜੇ ਹੈ ਬ੍ਰਹਮ ਗਿਆਨ ਦੀ ਅਵਸਥਾ ਦੇ ਧਾਰਨ ਕਰਨ ਵਾਸਤੇ ਜ਼ਰੂਰੀ ਨੇ। ਉਹ ਕੀ ਹੈ? ਪਹਿਲਾ ਵੈਰਾਗ। ਇਹ ਗੁਰਬਾਣੀ ਦੇ ਅੰਦਰ ਉਦਾਹਰਨਾਂ ਵੀ ਆਉਂਦੀਆਂ। ਪਹਿਲਾ ਵੈਰਾਗ, ਦੂਜਾ ਗਿਆਨ, ਤੀਜਾ ਤਿਆਗ ਤੇ ਚੌਥਾ ਮਿਲਾਪ। ਇਹ ਚਾਰ ਜਦੋਂ ਜਿਹੜੇ ਆਪਾਂ ਜੇ ਛੋਟੇ ਸ਼ਬਦਾਂ 'ਚ ਕਹਿ ਦਈਏ ਸਬਰ ਸੰਤੋਖ, ਇਹ ਚਾਰ ਚੀਜ਼ਾਂ ਜਦੋਂ ਤੁਹਾਡੇ ਕੋਲੇ ਆ ਗਈਆਂ ਨਾ, ਤੇ ਬ੍ਰਹਮ ਗਿਆਨ ਦੀ ਅਵਸਥਾ, ਮਿਲਾਪ ਹੋ ਜਾਊਗਾ ਪਰਮੇਸ਼ਰ ਦੇ ਨਾਲ। ਤੁਹਾਡੇ ਮਨ 'ਚ ਮਿਲਾਪ ਵਾਸਤੇ ਨਾ ਚਾਅ ਜਾਗੂਗਾ ਤੇ ਮਿਲਾਪ ਹੋ ਜਾਊਗਾ। ਇਹਨੂੰ ਆਪਾਂ ਥੋੜ੍ਹੇ ਜਿਹੇ ਸਿੱਧ ਕਰਨ ਵਾਸਤੇ ਨਾ ਇੱਕ ਛੋਟੀ ਜਿਹੀ ਸਾਖੀ ਜਿਹੜੀ ਹੈ ਉਹ ਵਿਚਾਰਨੀ ਹੈ। ਕਹਿੰਦੇ ਇੱਕ ਰਾਜਾ ਨਾ ਆਪਣੇ ਰਾਜ ਤੋਂ ਬਾਹਰ ਚਲਿਆ ਗਿਆ। ਉਹਨੇ ਜਦੋਂ ਜੰਗ ਕੀਤੀ, ਦੂਜੇ ਦੇਸ਼ ਨੂੰ ਜਿੱਤ ਲਿਆ, ਤੇ ਉਹ ਵਜ਼ੀਰ ਨੂੰ ਕਹਿਣ ਲੱਗਾ ਵੀ ਇਉਂ ਕਰ, ਤੂੰ ਰਾਣੀਆਂ ਨੂੰ ਪੁੱਛ ਕੇ ਆ ਵੀ ਤੁਹਾਨੂੰ ਕੀ ਚਾਹੀਦਾ ਹੈ। ਉਹ ਰਾਜਾ ਉੱਥੇ ਹੀ ਰਿਹਾ ਤੇ ਵਜ਼ੀਰ ਚਲੇ ਗਿਆ। ਕਹਿੰਦੇ ਭਾਈ ਲਿਖ ਕੇ ਦੇ ਦਿਓ ਜਿਹੜਾ ਜਿਹੜਾ ਕਿਸੇ ਨੇ ਕੋਈ ਸਮਾਨ ਮੰਗਾਉਣਾ ਹੈ। ਤੇ ਰਾਜਾ ਵਾਪਸ ਆ ਰਿਹਾ, ਉੱਥੇ ਲੜਾਈ ਸਮਾਪਤ ਹੋ ਗਈ, ਰਾਜ ਆਪਾਂ ਜਿੱਤ ਲਿਆ, ਤੇ ਉੱਥੋਂ ਕੀ ਲੈ ਕੇ ਆਈਏ ਤੁਹਾਡੇ ਵਾਸਤੇ? ਇੱਕ ਰਾਣੀ ਨੇ ਕਿਹਾ ਮੈਨੂੰ ਗਹਿਣੇ ਲਿਆ ਦਿਓ। ਦੂਜੀ ਰਾਣੀ ਕਹਿਣ ਲੱਗੀ ਮੈਨੂੰ ਵਸਤਰ ਲਿਆ ਦਿਓ। ਤੀਸਰੀ ਰਾਣੀ ਸੀ ਜਿਹੜੀ, ਉਹ ਕਹਿਣ ਲੱਗੀ ਮੈਨੂੰ ਮੇਕਅਪ ਦਾ ਸਮਾਨ ਲੈ ਦਿਓ। ਤੇ ਚੌਥੀ ਰਾਣੀ ਸੀ ਨਾ ਜਿਹੜੀ, ਉਹਨੂੰ ਪੁੱਛਿਆ, ਉਹ ਕਹਿਣ ਲੱਗੀ ਜੀ ਮੈਨੂੰ ਸਮਾਂ ਦੇ ਦਿਓ ਥੋੜ੍ਹਾ ਜਿਹਾ, ਮੈਂ ਵਿਚਾਰ ਲਵਾਂ। ਉਹ ਕਹਿਣ ਲੱਗੇ ਕੋਈ ਗੱਲ ਨਹੀਂ, ਵਿਚਾਰ ਲਓ। ਉਹਨੇ ਰਾਤ ਭਰ ਦੀਵਾ ਜਗਾ ਕੇ ਬੈਠੀ ਰਹੀ। ਤੁਸੀਂ ਕਦੇ ਵੀ ਨਾ ਜਦੋਂ ਤੁਹਾਡੇ ਮਨ 'ਚ ਕੋਈ ਚਿੰਤਾ ਫਿਕਰ ਹੋ ਜਾਵੇ, ਕੋਈ ਸਮਝ ਨਾ ਆਵੇ, ਮੈਨੂੰ ਨਾ ਇੱਕ ਵਿਦਵਾਨ ਸੀ, ਉਹ ਦੱਸਿਆ ਕਰਦੇ ਸੀ, ਕਹਿੰਦੇ ਕਿ ਜਿਹੜੀ ਚੀਜ਼ ਦੀ ਸਮਝ ਨਾ ਆਵੇ, ਕਦੇ ਤੁਸੀਂ ਰਾਤ ਨੂੰ ਬੈਠ ਜਾਓ, ਦੀਵਾ ਜਗਾ ਕੇ ਬੈਠੋ, ਬਾਰ-ਬਾਰ ਉਸ ਨੂੰ ਵਿਚਾਰੀ ਜਾਓ ਤੇ ਤੁਹਾਡੇ ਸਾਹਮਣੇ ਬਿਲਕੁਲ ਨਕਸ਼ੇ ਵਾਂਗੂ ਪੇਸ਼ ਹੋ ਜਾਊ। ਜਿਹੜੀ ਚੀਜ਼ ਦੀ ਸਮਝ ਨਾ ਆਈ ਤੁਹਾਨੂੰ, ਤੁਹਾਨੂੰ ਐ ਇੱਕ ਇੱਕ ਚੀਜ਼ ਸਮਝ ਆ ਜਾਊ। ਉਹ ਰਾਣੀ ਨੇ ਦੀਵਾ ਜਗਾ ਲਿਆ, ਬੈਠੀ ਹੈ ਪਲਾਥੀ ਮਾਰ ਕੇ। ਉਹਨੇ ਕਿਹਾ ਨਹੀਂ ਚਾਹੀਦੇ ਬਸਤਰ, ਨਹੀਂ ਚਾਹੀਦਾ ਗਹਿਣੇ, ਨਹੀਂ ਚਾਹੀਦਾ ਮੇਕਅਪ ਦਾ ਸਮਾਨ, ਫਿਰ ਮੰਗਾਂ ਕੀ? ਉਹਨੂੰ ਐਸੀ ਬਖਸ਼ਿਸ਼ ਹੋਈ, ਉਹਨੇ ਇੱਕ ਕਾਗਜ਼ ਲਿਆ ਤੇ ਲਾਲ ਸ਼ਾਹੀ ਦੇ ਨਾਲ ਉਹਦੇ ਤੇ ਲਿਖਤਾ ਸਾ।
ਉਹ ਕਹਿੰਦੀ, ਜੀ ਆਹ ਲੈ ਜਾਓ। ਹੁਣ ਰਾਜੇ ਕੋਲੇ ਗਏ, ਬਾਕੀ ਲਿਸਟਾਂ ਪੜ੍ਹ ਲਈਆਂ ਵੀ ਆਹ ਮੇਕਅਪ ਦਾ ਸਮਾਨ ਚਾਹੀਦਾ, ਵਸਤਰ ਚਾਹੀਦੇ, ਗਹਿਣੇ ਚਾਹੀਦੇ ਨੇ। ਉਹ ਰਾਜਾ ਕਹਿਣ ਲੱਗਾ, ਸਾ ਦਾ ਕੀ ਮਤਲਬ ਸਮਝੀਏ? ਲਾਲ ਸਿਆਹੀ ਦੇ ਨਾਲ ਲਿਖਿਆ ਹੋਇਆ ਚਿੱਟੇ ਕਾਗਜ਼ ਤੇ, ਤੇ ਹੁਣ ਇਹਦਾ ਕੀ ਮਤਲਬ ਸਮਝੀਏ? ਉਹ ਕਹਿਣ ਲੱਗਾ, ਵਜ਼ੀਰ ਸਾਹਿਬ, ਤੁਸੀਂ ਦੱਸੋ ਵੀ ਆਹ ਰਾਣੀ ਨੇ ਕੀ ਮੰਗਾਇਆ, ਕੀ ਲੈ ਕੇ ਜਾਈਏ ਉਹਦੇ ਵਾਸਤੇ? ਕਹਿਣ ਲੱਗਾ, ਜੀ ਇੱਕ ਰਾਤ ਉਹਨੇ ਲਾਈ ਸੀ ਲਿਖਣ ਵਾਸਤੇ, ਇੱਕ ਰਾਤ ਮੈਨੂੰ ਦੇ ਦਿਓ, ਮੈਂ ਇਹਦੇ ਤੇ ਵਿਚਾਰ ਕਰਨਾ। ਵਜ਼ੀਰ ਉਸੇ ਤਰ੍ਹਾਂ ਰਾਣੀ ਵਾਂਗੂ ਦੀਵਾ ਜਗਾ ਕੇ ਨਾ ਸਮਾਧੀ 'ਚ ਬੈਠ ਗਿਆ। ਬਾਰ-ਬਾਰ ਉਹਨੂੰ ਸੋਚਦਾ ਵੀ ਕੀ ਲਿਖਿਆ, ਕਿਉਂ ਲਿਖਿਆ, ਸਾ ਦਾ ਭਾਵ ਕੀ ਹੈ? ਉਹਨੇ ਕਿਹਾ ਵੀ ਲਾਲ ਸਿਆਹੀ ਹੈ ਤੇ ਸੱਸਾ ਅੱਖਰ ਹੈ। ਸਵੇਰੇ ਕਹਿਣ ਲੱਗਾ, ਜੀ ਸਮਝ ਵਿੱਚ ਆ ਗਈ। ਰਾਜਾ ਕਹਿਣ ਲੱਗਾ, ਦੱਸੋ ਫਿਰ ਕੀ ਵਿਚਾਰਿਆ? ਕਹਿਣ ਲੱਗਾ, ਜੀ ਮੇਰੀ ਸਮਝ ਵਿੱਚ ਇਹ ਆਇਆ, ਲਾਲ ਸਿਆਹੀ ਆਪਾਂ ਲਾ ਲਈਏ, ਲੱਲਾ ਅੱਖਰ ਸਿਆਹੀ ਵਾਲਾ ਲਾ ਲਈਏ, ਸੱਸਾ ਸਿਆਹੀ ਦਾ ਅੱਖਰ ਆ ਗਿਆ, ਕਿਉਂਕਿ ਲੱਲਾ ਰੰਗ ਦਾ ਆ ਗਿਆ, ਸੱਸਾ ਸਿਆਹੀ ਦਾ ਆ ਗਿਆ। ਤੇ ਰੰਗ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਨਾ ਇਹ ਬਣ ਗਈ ਲਾਲਸਾ। ਕਹਿਣ ਲੱਗੇ ਵੀ ਲਾਲਸਾ ਦਾ ਕੀ ਭਾਵ ਹੈ, ਕੀ ਖਰੀਦੀ, ਕਿਹੜੀ ਵਸਤੂ ਹੈ? ਕਹਿਣ ਲੱਗਾ, ਉਹ ਕੁਛ ਨਹੀਂ ਮੰਗ ਰਹੀ। ਉਹ ਕਹਿੰਦੇ, ਮੈਨੂੰ ਤੁਹਾਡੇ ਲਾਲਸਾ ਹੈ, ਤੁਹਾਡਾ ਮਿਲਾਪ ਚਾਹੀਦਾ ਮੈਨੂੰ। ਉਹ ਰਾਜਾ ਕਹਿਣ ਲੱਗਿਆ, ਕਿਸੇ ਨੂੰ ਗਹਿਣਿਆਂ ਨਾਲ ਪਿਆਰ ਹੈ, ਕਿਸੇ ਨੂੰ ਵਸਤਰਾਂ ਨਾਲ ਪਿਆਰ ਹੈ, ਕਿਸੇ ਨੂੰ ਆਹ ਰਾਣੀ ਹੈ ਅਸਲੀ ਜਿਹੜੀ ਉਹ ਮੈਨੂੰ ਮੰਗ ਕੇ ਕਿਸੇ ਸੰਤ ਅਤਰ ਸਿੰਘ ਜੀ ਹੋਰਾਂ ਨੂੰ ਕਿਹਾ ਸੀ ਨਾ, ਉਹ ਕਹਿਣ ਲੱਗੇ, ਤੁਹਾਨੂੰ ਦੱਸੋ ਕੀ ਚਾਹੀਦਾ ਹੈ? ਜਦੋਂ ਭਗਤੀ ਕਰਨ ਲੱਗੇ, ਕਹਿੰਦੇ, ਮੈਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨ ਹੋਏ। ਪੁੱਛਿਆ ਉਹਨਾਂ ਨੇ, ਕਹਿਣ ਲੱਗੇ, ਕੀ ਚਾਹੀਦਾ ਮੰਗ? ਕਹਿਣ ਲੱਗੇ, ਮੈਨੂੰ ਤਾਂ ਤੁਸੀਂ ਚਾਹੀਦੇ। ਨਹੀਂ ਚਾਹੀਦਾ ਕੁਛ। ਉਹ ਕਹਿਣ ਲੱਗੇ, ਬਾਕੀ ਰਹਿ ਕੀ ਗਿਆ, ਤੂੰ ਤਾਂ ਸਭ ਕੁਛ ਹੀ ਮੰਗ ਲਿਆ। ਇਸ ਕਰਕੇ ਰਾਜਾ ਕਹਿਣ ਲੱਗਿਆ, ਇਹਨੇ ਲਾਲਸਾ ਜਦੋਂ ਗਿਆ ਤੇ ਰਾਣੀ ਨੂੰ ਕਹਿਣ ਲੱਗਾ, ਤੂੰ ਕੁਛ ਮੰਗਾਇਆ ਨਹੀਂ। ਕਹਿਣ ਲੱਗੀ, ਜਦੋਂ ਤੁਸੀਂ ਆ ਗਏ ਨਾ ਮੇਰੇ ਕੋਲੇ, ਤੁਸੀਂ ਮੈਨੂੰ ਮਿਲ ਪਏ, ਮੈਨੂੰ ਸਭ ਕੁਛ ਹੀ ਮਿਲ ਜਾਣਾ। ਇਸ ਕਰਕੇ ਜਦੋਂ ਅਸੀਂ ਦੁਨਿਆਵੀ ਵਸਤੂਆਂ ਦੇ ਮੋਹ ਵਿੱਚ ਪੈ ਜਾਂਦੇ ਹਾਂ, ਸਾਨੂੰ ਆਹ ਚਾਹੀਦਾ, ਸਾਨੂੰ ਉਹ ਚਾਹੀਦਾ। ਜਦੋਂ ਅਸੀਂ ਕਹਾਂਗੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਨੂੰ ਤਾਂ ਤੁਸੀਂ ਚਾਹੀਦੇ ਹੋ, ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਾਡੇ ਹਿਰਦੇ ਦੇ ਉੱਤੇ ਵਾਸਾ ਹੋ ਗਿਆ ਨਾ, ਤੇ ਸਾਨੂੰ ਕਿਸੇ ਚੀਜ਼ ਦੀ ਤੋੜ ਨਹੀਂ, ਮੰਗਣ ਦੀ ਲੋੜ ਨਹੀਂ ਪੈਣੀ। ਬਿਨਾਂ ਮੰਗਿਆਂ ਹੀ ਸਭ ਕੁਛ ਮਿਲਣਾ ਹੈ। ਸਭ ਕੁਛ ਦਾਤਾਰ ਪਾਤਸ਼ਾਹ ਬਖਸ਼ ਰਹੇ ਨੇ। ਉਹ ਕਹਿੰਦੇ, ਜਿਹਦੀ ਸੇਵਾ ਦੇ ਵਿੱਚੋਂ ਜਮਾਂ ਦਾ ਡਰ ਵੀ ਮੁੱਕ ਜਾਵੇ। ਆਏ ਹਾਏ, ਕਿਆ ਬਾਤ ਹੈ। ਜਾ ਕੀ ਸੇਵ ਜਮਦੂਤ ਬਿਦਾਰੇ। ਜਿਹਦੀ ਸੇਵਾ ਦੇ ਵਿੱਚੋਂ ਨਾ ਜਮਾਂ ਦਾ ਡਰ ਖਤਮ ਹੋ ਜਾਵੇ, ਹੈ ਕੋਈ ਇਹੋ ਜਿਹਾ ਥਾਂ? ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹਨਾਂ ਦੀ ਸੇਵਾ ਵਿੱਚ ਆ ਕੇ ਨਾ ਬੰਦਗੀ ਕੀਤਿਆਂ ਦੁੱਖ ਕਲੇਸ਼ ਤਾਂ ਕੱਟੇ ਹੀ ਜਾਣੇ ਆ।
ਇਹਦੇ ਨਾਲ ਨਾਲ ਜਿਹੜੇ ਹੈ ਪਾਪ ਵਿਕਾਰ ਵੀ ਕੱਟੇ ਜਾਣਗੇ ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਨਮ ਮਰਨ ਦਾ ਗੇੜ ਵੀ ਲੱਥ ਜਾਣਾ। ਨਾ ਸਰਨ ਨਾਨਕ ਤੈਨ ਸਦ ਬਲਿਹਾਰੇ, ਮੈਂ ਤਾਂ ਕੁਰਬਾਨ ਹਾਂ ਸਤਿਗੁਰੂ ਪਾਤਸ਼ਾਹ ਤੁਹਾਡੇ ਚਰਨਾਂ ਤੋਂ, ਤੁਸੀਂ ਐਡੀ ਵੱਡੀ ਬਖਸ਼ਿਸ਼ ਕੀਤੀ ਹੈ। ਛੋਟੇ ਜਿਹੇ ਸ਼ਬਦ ਵਿੱਚ ਸਤਿਗੁਰੂ ਪਾਤਸ਼ਾਹ ਨੇ ਬਹੁਤ ਕੁਝ ਕਹਿ ਦਿੱਤਾ, ਸਮਝਣ ਦੀ ਲੋੜ ਹੈ। ਤੇ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ। ਜਦੋਂ ਅਸੀਂ ਗੁਰੂ ਦੀ ਗੱਲ ਮੰਨਣ ਲੱਗ ਪਏ ਨਾ, ਤੇ ਸਤਿਗੁਰੂ ਵੀ ਸਾਡੀ ਗੱਲ ਮੰਨਣ ਲੱਗ ਜਾਣਗੇ। ਸਤਿਗੁਰੂ ਵੀ ਕਿਰਪਾ ਕਰਨਗੇ ਸਾਡੇ ਤੇ। ਕਹਿੰਦੇ ਇੱਕ ਵਾਰ ਨਾ ਕਿਸੇ ਨੇ ਆਪਣੇ ਘਰ ਵਾਲੇ ਨੂੰ ਧੱਕਾ ਮਾਰ ਦਿੱਤਾ, ਉਹ ਚੁੱਪ ਕਰ ਗਿਆ। ਦੂਸਰੀ ਵਾਰੀ ਉਹ ਆਪਣੀ ਘਰ ਵਾਲੀ ਨੂੰ ਕਹਿਣ ਲੱਗਾ, ਦਿਨੇ ਦੀਵਾ ਜਗਾ ਕੇ ਲਿਆ। ਉਹ ਲੈ ਆਈ। ਹੁਣ ਦੋਨਾਂ ਦਾ ਇੰਨਾ ਪਿਆਰ ਬਣ ਗਿਆ, ਨਾ ਤਾਂ ਉਹਨੇ ਕੁਛ ਕਿਹਾ, ਸਵਾਲ ਕੀਤਾ ਵੀ ਇਹਨੂੰ ਧੱਕਾ ਕਿਉਂ ਮਾਰਿਆ, ਤੇ ਨਾ ਉਹਨੇ ਸਵਾਲ ਕੀਤਾ ਵੀ ਤੂੰ ਦਿਨੇ ਦੀਵਾ ਕਿਉਂ ਜਗਾਈ ਹੈ, ਕਾਹਦੇ ਵਾਸਤੇ ਜਗਾਉਣਾ, ਸਵਾਲ ਨਹੀਂ ਕੀਤਾ, ਤੇ ਦੋਹਾਂ ਦਾ ਪਿਆਰ ਬਣ ਗਿਆ। ਆਓ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੋ ਸਾਨੂੰ ਕਹਿੰਦੇ ਆ, ਜਦੋਂ ਅਸੀਂ ਮੰਨ ਲਈ ਨਾ ਸਤਿਗੁਰੂ ਜੀ, ਤੇ ਸਾਡੀ ਵੀ ਸਤਿਗੁਰੂ ਜੀ ਮੰਨ ਲੈਣਗੇ। ਅਰਦਾਸ ਕਰਿਆ ਕਰੋ ਪਾਤਸ਼ਾਹ ਦੇ ਚਰਨਾਂ 'ਚ, ਸਤਿਗੁਰੂ ਕਿਰਪਾ ਕਰਿਓ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਓ। ਤੁਸੀਂ ਪੜ੍ਹਿਆ ਹੈ ਭਾਈ ਵਿਕਰਮ ਸਿੰਘ ਜੀ, ਤੁਸੀਂ ਪੜ੍ਹਿਆ ਕਿ ਟੈਂਪੂ ਦੇ ਆਪਣੇ ਨਗਰ 'ਚ ਲਿਖਿਆ ਹੋਇਆ ਟੈਂਪੂ ਦੇ ਉੱਤੇ, ਕਿਉਂਕਿ ਕਈ ਗੱਲਾਂ ਨਾ ਆਪਾਂ ਨੂੰ ਸਹਿ ਸੁਭਾਅ ਕਥਾਵਾਚਕ ਪ੍ਰਚਾਰਕ ਜਿਹੜਾ ਨਾ, ਜੇ ਮੂੰਗਫਲੀ ਵਾਲਾ ਲਿਫਾਫਾ ਸਿੱਟਿਆ ਪਿਆ ਨਾ, ਉਹਨੂੰ ਵੀ ਪੜ੍ਹੂਗਾ, ਉਹਦੇ 'ਚ ਵੀ ਉਹਨੂੰ ਕੁਛ ਮਿਲ ਜਾਣਾ। ਮੈਂ ਪੜ੍ਹਿਆ, ਉਹ ਟੈਂਪੂ ਦੇ ਬਾਹਰ ਲਿਖਿਆ ਹੈ, ਬਹੁਤਾ ਜੁੜੇ ਨਾ, ਕਿਸੇ ਚੀਜ਼ ਤੋਂ ਥੁੜੇ ਨਾ, ਤੇ ਖਾਲੀ ਕੋਈ ਮੁੜੇ ਨਾ। ਮੈਂ ਉਹਨੂੰ ਤਿੰਨ ਚਾਰ ਵਾਰੀ ਪੜ੍ਹਿਆ, ਸਾਡਾ ਸਿੰਘ ਹੈ ਇੱਕ, ਉਹਦੇ ਟੈਂਪੂ ਤੇ ਲਿਖਿਆ ਹੈ। ਉਹ ਮੈਂ ਸੋਚ ਕੇ ਇੱਕ ਦਿਨ ਫਿਰ ਮੈਂ ਬੈਠ ਕੇ ਸੋਚ ਕੀਤੀ ਵੀ ਬਹੁਤ ਵਧੀਆ ਗੱਲ ਹੈ। ਕਹਿੰਦਾ ਵੀ ਬਹੁਤਾ ਜੁੜ ਗਿਆ ਫਿਰ ਵੀ ਪਰਮੇਸ਼ਰ ਵਿਸਰ ਜੂ, ਜੇ ਤੋਟ ਆ ਗਈ ਘਰ ਦੇ ਵਿੱਚ ਫਿਰ ਵੀ ਪਰਮੇਸ਼ਰ ਵਿਸਰੂ, ਤੇ ਜੇ ਖਾਲੀ ਮੁੜ ਗਿਆ, ਕੋਈ ਸਾਧੂ ਆਉਂਦਾ, ਕੋਈ ਗੁਰਮੁਖ ਆਉਂਦਾ, ਉਹਨੂੰ ਜਿੰਨੀ ਕੁ ਆਪਾਂ ਸੇਵਾ ਕਰ ਸਕੀਏ, ਸਾਡੇ ਘਰ 'ਚ ਜਿਹੜਾ ਕੁਛ ਪਿਆ ਨਾ ਉਹ ਤਿਆਰ ਹੈ, ਉਹ ਹੀ ਦੇ ਦਈਏ। ਭਾਈ ਸਾਹਿਬ ਭਾਈ ਨੰਦ ਲਾਲ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਕ ਸ਼ਬਦ ਕਿਹਾ ਸੀ, ਕਹਿਣ ਲੱਗੇ, ਭਾਈ ਨੰਦ ਲਾਲ ਤੂੰ ਮੇਰਾ ਦਾਤਾ ਹੈ। ਸਿੰਘ ਸਾਰੇ ਹੈਰਾਨ ਹੋ ਗਏ, ਸੰਗਤ ਬੈਠੀ ਹੈ ਵੱਡੀ ਗਿਣਤੀ ਵਿੱਚ। ਕਹਿਣ ਲੱਗੇ, ਤੂੰ ਮੇਰਾ ਦਾਤਾ ਹੈ। ਕਹਿਣ ਲੱਗੇ, ਪਾਤਸ਼ਾਹ ਇਹ ਤੁਸੀਂ ਕੀ ਕਹਿ ਤਾ? ਨੰਦ ਲਾਲ ਜੀ ਵੀ ਖੜ੍ਹੇ ਹੋ ਗਏ ਹੱਥ ਜੋੜ ਕੇ, ਤੇ ਸੰਗਤਾਂ ਵੀ ਕਹਿਣ ਲੱਗੇ, ਪਾਤਸ਼ਾਹ ਇਹ ਤੁਸੀਂ ਕੀ ਕਹਿ ਦਿੱਤਾ, ਤੁਸੀਂ ਦਾਤਾਰ ਤਾਂ ਤੁਸੀਂ ਹੋ, ਅਸੀਂ ਤਾਂ ਤੁਹਾਡੇ ਕੋਲ ਮੰਗਦੇ ਹਾਂ। ਕਹਿਣ ਲੱਗੇ, ਨਹੀਂ, ਨੰਦ ਲਾਲ ਮੇਰਾ ਦਾਤਾ ਹੈ। ਉਹ ਨੰਦ ਲਾਲ, ਤੇਰੇ ਮਨ ਵਿੱਚ ਇੰਨਾ ਪਿਆਰ, ਤੇਰੇ ਲੰਗਰ ਚੋਂ ਕੋਈ ਖਾਲੀ ਨਹੀਂ ਮੁੜਦਾ, ਉਹਨੂੰ ਤੂੰ ਜਿਹੜਾ ਕੁਛ ਤਿਆਰ ਹੁੰਦਾ ਉਹ ਤੂੰ ਛਕਾ ਕੇ ਭੇਜਦਾ।
ਤੇ ਜੇ ਜੀਵਨ ਦਾ ਭਾਂਡਾ ਲੈ ਕੇ ਆ ਗਿਆ ਨਾ, ਉਹਦੇ ਜੀਵਨ ਰੂਪੀ ਭਾਂਡੇ ਵਿੱਚ ਵੀ ਤੂੰ ਕੋਈ ਵਸਤੂ ਪਾ ਕੇ ਭੇਜਦਾ, ਉਹਨੂੰ ਖਾਲੀ ਨਹੀਂ ਮੋੜਦਾ। ਤੂੰ ਮੇਰਾ ਦਾਤਾ ਹੈ, ਭਾਵੇਂ ਮੇਰੇ ਤੋਂ ਲੈ ਕੇ ਵੰਡਦਾ ਨਾ। ਜਿਵੇਂ ਆਪਾਂ ਕਹਿ ਦਿੰਦੇ ਹਾਂ, ਆਹ ਦੁਕਾਨਦਾਰ ਸਾਡਾ ਦੁਕਾਨਦਾਰ ਹੈ। ਸਤਿਗੁਰੂ ਜੀ ਕਹਿੰਦੇ ਤੂੰ ਵੀ ਸ਼ਾਹ ਹੈ। ਸਤਿਗੁਰੂ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਕਿਉਂਕਿ ਵਿਆਖਿਆ ਤਾਂ ਭਾਈ ਸਾਹਿਬ ਬਹੁਤ ਵਿਸਤਾਰ ਨਾਲ ਕਰਦੇ, ਆਪਾਂ ਤਾਂ ਸੰਖੇਪ ਜਿਹਾ ਵਿਚਾਰ ਕਰਨੀ ਹੁੰਦੀ ਹੈ। ਤੇ ਪਾਤਸ਼ਾਹ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਕੱਲ੍ਹ ਨੂੰ ਚੁਪਹਿਰੇ ਦੇ ਸਮਾਗਮ ਹੈ, ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੋ, ਲਾਹਾ ਲਓ। ਬਹੁਤ ਸਾਰੇ ਵੀਰ ਨੌਜਵਾਨ ਆਉਂਦੇ ਆ, ਬੀਬੀਆਂ ਆਉਂਦੀਆਂ, ਬੱਚੇ ਆਉਂਦੇ ਆ, ਆਪਣਾ ਕੁਝ ਸਮਾਂ ਗੁਰੂ ਚਰਨਾਂ ਵਿੱਚ ਬੈਠ ਕੇ ਸਫਲਾ ਕਰ ਜਾਂਦੇ ਨੇ। ਔਰ ਪ੍ਰਬੰਧਕਾਂ ਨੇ ਬੜੇ ਸੋਹਣੇ ਉਪਰਾਲੇ ਕੀਤੇ ਆ, ਬੈਠਣ ਵਾਸਤੇ ਲੰਗਰ ਦਾ ਹੋਰ ਪ੍ਰਬੰਧ ਬਹੁਤ ਵਧੀਆ ਹੈ। ਸਤਿਗੁਰੂ ਕਿਰਪਾ ਕਰਨ, ਆਪਾਂ ਸਾਰੇ ਹਾਜ਼ਰ ਹੋ ਕੇ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੀਏ ਤੇ ਸ਼ਹੀਦਾਂ ਸਿੰਘਾਂ ਦੇ ਪਹਿਰੇ ਦੇ ਅੰਦਰ ਵਿਚਰੀਏ, ਕਿਉਂਕਿ ਜਿੱਥੇ ਗੁਰਬਾਣੀ ਪੜ੍ਹੀ ਜਾਂਦੀ ਹੈ ਨਾ, ਕਿਸੇ ਘਰ ਵਿੱਚ ਵੀ ਸ਼ਹੀਦਾਂ ਸਿੰਘਾਂ ਦਾ ਪਹਿਰਾ ਉੱਥੇ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਤਾਂ ਹੈ, ਉੱਥੇ ਨਾਲ ਨਾਲ ਸ਼ਹੀਦਾਂ ਸਿੰਘਾਂ ਦਾ ਪਹਿਰਾ। ਆਓ ਉਸ ਪਹਿਰੇ ਦੇ ਅੰਦਰ ਆਪਾਂ ਵੀ ਸ਼ਾਮਲ ਹੋਈਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।